ਤੁਸੀਂ ਜਿਹੜੀ ਪਾਪੀਓ, ਦੁਸ਼ਟੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਤੀ ਤੁਸੀਂ ਨੇ ਇੱਕ ਚੌਧਰ ਖਾਤਰ, ਪ੍ਰਧਾਨਗੀਆਂ ਖਾਤਰ। ਉਹ ਦੁਸ਼ਟੋ, ਤੁਹਾਨੂੰ ਇਹ ਸੰਗ ਸ਼ਰਮ ਨਾ ਆਈ? ਇੱਕ ਚੌਧਰ ਦੀ ਖਾਤਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਸੀਂ ਬੇਅਦਬੀ ਕਰਤੀ ਲੋਕਾਂ ਨੇ। ਇਹਨਾਂ ਨੂੰ ਵੀ ਕਿਹਾ, ਇਹਨਾਂ ਦੋਨਾਂ ਧਿਰਾਂ ਦੇ ਪਰਚੇ ਫੜ ਕੇ ਦਰਜ ਕਰੋ, ਕਿਉਂਕਿ ਲੜਾਈ ਇਹਨਾਂ ਦੀ ਆਪਦੀ ਆ, ਆਪਦੀ ਸਿਰਫ ਚੌਧਰਾਂ ਦੀ ਖਾਤਰ ਗ੍ਰੰਥੀ ਸਿੰਘ ਵੀ ਕਰਦੇ ਨੇ। ਇਹ ਤੋਂ ਪਹਿਲਾਂ ਵੀ ਹੋਈ ਆ, ਗ੍ਰੰਥੀ ਸਿੰਘਾਂ ਨੇ ਕਰੀ ਆ ਆਪਸ ਵਿੱਚ ਲੜਨ ਵਾਸਤੇ, ਰੌਲਾਂ ਵਾਸਤੇ ਉਹ ਵੀ ਕਰਦੇ ਨੇ। ਗੁਰੂ ਘਰ ਦੀਆਂ ਪ੍ਰਧਾਨਗੀਆਂ ਪਿੱਛੇ ਵੀ ਗੁਰੂ ਬੇਅਦਬੀਆਂ, ਸੱਤਰ ਪਰਸੈਂਟ ਲੋਕ ਇਹ ਬੇਅਦਬੀਆਂ ਕਰ ਰਹੇ ਨੇ, ਹੋਰ ਨਹੀਂ ਕਰਦਾ। ਉਹ ਪਿੰਡ ਹੱਕਦਾਰ ਨਹੀਂ ਹੈਗਾ। ਮਾਲਾ ਪਿੰਡ ਵਾਲੇ ਲੋਕ ਦੁਸ਼ਟ ਪਾਪੀ ਹੋ ਗਏ। ਇੱਕ ਪ੍ਰਧਾਨਗੀ ਦੀ ਖਾਤਰ, ਚੌਧਰ ਦੀ ਖਾਤਰ ਲੜਾਈਆਂ ਕਰਦੇ ਨੇ, ਪੱਗਾਂ ਲਾਹੁੰਦੇ ਨੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਆ, ਉਹਨਾਂ ਨੇ ਕਰੀ ਆ, ਜਾਣ ਬੁੱਝ ਕੇ ਕਰਿਆ ਸਾਰਾ। ਇੱਕ ਰਾਤ ਮੰਦਭਾਗੀ ਜਿਹੜੀ ਘਟਨਾ ਹੋਈ ਆ ਪਿੰਡ ਮਾਲਾ, ਜ਼ਿਲ੍ਹਾ ਜਲੰਧਰ ਦੇ ਵਿੱਚ ਨੇੜੇ ਗੁਰਾਇਆ, ਉੱਥੇ ਦੁਸ਼ਟਾਂ ਨੇ ਗੁਰੂ ਸਾਹਿਬ ਦੇ ਜਿਹੜੇ ਅੰਗ ਨੇ ਉਹ ਪਾੜ ਕੇ ਥੱਲੇ ਸਿੱਟ ਤੇ, ਗੁਰੂ ਅੰਦਰ ਹੀ ਖਿੰਡਾ ਤੇ, ਪਾੜਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ। ਉਹ ਮਾਲੇ ਪਿੰਡ ਦੀ ਇੱਕ ਪਹਿਲਾਂ ਦੋ ਚਾਰ ਦਿਨ ਪਹਿਲਾਂ ਵੀਡੀਓ ਆਈ ਸੀਗੀ, ਜਿਹਦੇ ਵਿੱਚ ਉਹ ਪ੍ਰਧਾਨਗੀ ਦੀ ਖਾਤਰ ਦੋ ਧਿਰਾਂ ਲੜ ਰਹੀਆਂ ਨੇ, ਉੱਥੇ ਇੱਕ ਦੂਜੇ ਦੇ ਉੱਤੇ ਵਾਰ ਕਰ ਰਹੀਆਂ ਨੇ, ਲੜ ਰਹੀਆਂ ਨੇ, ਚਿੰਬੜ ਚੌਂਡਾਈਆ ਹੋ ਰਿਹਾ, ਪੱਗਾਂ ਲਹਿ ਰਹੀਆਂ ਨੇ। ਦੇਖੋ ਕਿੱਡੀ ਇਹ ਮੰਦਭਾਗੀ ਘਟਨਾ, ਇੱਕ ਪ੍ਰਧਾਨਗੀਆਂ ਪਿੱਛੇ ਲੋਕ ਲੜਦੇ ਨੇ। ਉਸ ਤੋਂ ਪਹਿਲਾਂ ਜਿਹੜਾ ਅਸੀਂ ਰਾਜ ਸਿੰਘ ਭੇਜੇ ਸੀ, ਭਾਈ ਰਾਜਦੀਪ ਸਿੰਘ ਤੇ ਜਥੇਦਾਰ ਸੁਖਦੀਪ ਸਿੰਘ ਲੁਧਿਆਣੇ ਵਾਲੇ, ਸਾਰੇ ਫੌਜਾਂ ਗਈਆਂ ਸੀ ਰਾਤ। ਉੱਥੇ ਜਾ ਕੇ ਉਹਨਾਂ ਨੇ ਸਾਰਾ ਦੇਖਿਆ, ਵੇਰਵਾ ਦਿੱਤਾ। ਮੈਂ ਉੱਥੇ ਦੇ ਪ੍ਰਸ਼ਾਸਨ ਨਾਲ ਵੀ ਬੇਨਤੀ ਗੱਲਬਾਤ ਕੀਤੀ ਸੀਗੀ, ਉਹਨਾਂ ਨੂੰ ਵੀ ਕਿਹਾ ਇਹਨਾਂ ਦੋਨਾਂ ਧਿਰਾਂ ਦੇ ਪਰਚੇ ਫੜ ਕੇ ਦਰਜ ਕਰੋ, ਕਿਉਂਕਿ ਲੜਾਈ ਇਹਨਾਂ ਦੀ ਆਪਦੀ ਆ, ਆਪਦੀ ਨਿੱਜੀ ਨਿੱਜੀ ਰੰਜਿਸ਼ ਖਾਤਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇਹਨਾਂ ਨੇ ਜਿਹੜਾ ਹੈਗਾ ਉਹ ਬੇਅਦਬੀ ਕੀਤੀ ਆ, ਅੰਗ ਪੜਵਾਏ ਨੇ, ਕਿਸੇ ਨੇ ਤਾਂ ਪੜਵਾਏ ਨੇ ਨਾ। ਚਾਰ ਦਿਨ ਪਹਿਲਾਂ ਇਹ ਵੀ ਸੁਣਿਆ, ਦੱਸਿਆ ਵੀ ਉਹਨਾਂ ਚਾਰ ਦਿਨ ਪਹਿਲਾਂ ਜਿਹੜੇ ਗੁਰੂ ਘਰ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਸੀ ਉਹ ਵੀ ਬੰਦ ਕਰਾਤੇ। ਬੰਦ ਕਿਉਂ ਕਰਾਏ ਨੇ? ਕੀ ਕਾਰਨ ਹੈ? ਇੱਕ ਪ੍ਰਧਾਨਗੀ ਦੀ ਖਾਤਰ ਉਹ ਦੁਸ਼ਟੋ, ਤੁਹਾਨੂੰ ਇਹ ਸੰਗ ਸ਼ਰਮ ਨਾ ਆਈ? ਇੱਕ ਚੌਧਰ ਦੀ ਖਾਤਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਸੀਂ ਬੇਅਦਬੀ ਕਰਤੀ ਲੋਕਾਂ ਨੇ। ਸ਼ਰਮ ਨੂੰ ਹੱਥ ਮਾਰੋ ਕੁਛ। ਗੁਰੂ ਸਾਹਿਬ ਸਾਰਿਆਂ ਦਾ, ਸਭ ਦਾ ਗੁਰੂ ਆ, ਜਿਹਨੂੰ ਹਰੇਕ ਲੁਕਾਈ ਸਾਰੇ ਧਰਮਾਂ ਦੇ ਲੋਕ ਪੂਜਦੇ ਨੇ। ਤੁਸੀਂ ਜਿਹੜੀ ਪਾਪੀਓ, ਦੁਸ਼ਟੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਤੀ ਤੁਸੀਂ ਨੇ ਇੱਕ ਚੌਧਰ ਖਾਤਰ, ਪ੍ਰਧਾਨਗੀਆਂ ਖਾਤਰ। ਸ਼ਰਮ ਕਰ ਲਓ ਤੁਸੀਂ, ਡੁੱਬ ਕੇ ਕਿਉਂ ਨਾ ਮਰ ਗਏ ਤੁਸੀਂ ਸਾਰੇ? ਮੈਂ ਬੇਨਤੀ ਕਰਨਾ ਚਾਹੁੰਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਨਾਲੇ ਸ਼੍ਰੋਮਣੀ ਕਮੇਟੀ ਨੂੰ, ਹੁਣ ਤੁਹਾਡੀਆਂ ਟਾਸਕ ਫੋਰਸਾਂ ਕਿੱਧਰ ਮਰ ਗਈਆਂ? ਰਾਤ ਦਾ ਉੱਥੇ ਕਿਉਂ ਨਹੀਂ ਪਹੁੰਚਿਆ ਕੋਈ? ਕਿੱਧਰ ਮਰ ਗਏ ਤੁਸੀਂ ਸਾਰੇ? ਉਥੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਹਟਾਓ ਜਥੇਦਾਰ ਸਾਹਿਬ। ਇੱਧਰ ਵੀ ਨਿਗਾਹ ਮਾਰ ਲਓ, ਤਿੰਨ ਸੌ ਅਠਾਈ ਸਰੂਪਾਂ ਦਾ ਰੌਲਾ ਪੈ ਰਿਹਾ। ਜਿੱਥੇ ਜਿੱਥੇ ਵੀ ਸਰੂਪ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਸ਼੍ਰੋਮਣੀ ਕਮੇਟੀ ਨੂੰ ਜਥੇਦਾਰ ਹਦਾਇਤ ਕਰੇ। ਇੱਧਰ ਗੱਲਾਂ ਸੁਣ ਲਓ ਤੇ ਇਹਦੇ ਵਿੱਚ ਧਿਆਨ ਮਾਰ ਲਓ, ਇੱਧਰ ਪੰਥ ਕਨੀ ਵੀ ਧਿਆਨ ਮਾਰ ਲਓ। ਇਕੱਲੇ ਬਾਦਲ ਨੂੰ ਨਾ ਉਹ ਕਰੋ ਵੀ ਤੁਸੀਂ ਬਾਦਲ ਨੂੰ ਹੀ ਖੜਾ ਕਰਨ ਤੇ ਲੱਗੇ ਹੋਏ ਹੋ।
ਜਾਂ ਆਏ ਦਿਨ ਸਿਆਸਤ ਅਕਾਲੀ ਦਲ ਖੜਾ ਕਰਨਾ, ਬਾਦਲ ਦਲ ਖੜਾ ਕਰਨਾ, ਤੁਹਾਡੇ ਪੱਲੇ ਥੱਲੇ ਆਹੀ ਕੁਛ ਰਹਿ ਗਿਆ, ਹੋਰ ਨਹੀਂ ਤੁਹਾਨੂੰ ਕੁਛ ਦਿੰਦਾ। ਕਿੱਥੇ ਕਿੱਥੇ ਬੇਅਦਬੀਆਂ ਹੋ ਰਹੀਆਂ ਨੇ ਉਹ ਤੁਹਾਨੂੰ ਪਤਾ ਹੀ ਨਹੀਂ ਹੈਗਾ। ਕਿੱਥੇ ਨੇ ਤਿੰਨ ਸੌ ਅਠਾਈ ਸਰੂਪ? ਤਿੰਨ ਸੌ ਅਠਾਈ ਸਰੂਪ ਜਿਹੜਾ ਚੱਲਦਾ ਮਾਮਲਾ ਚੱਲਦਾ, ਤੁਹਾਨੂੰ ਸਾਰੇ ਵੇਰਵਾ ਚਾਹੀਦਾ। ਜਿੰਨੇ ਵੀ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਏ ਨੇ, ਇਹ ਸ਼੍ਰੋਮਣੀ ਕਾਹਦੇ ਕਮੇਟੀ ਕਾਹਦੇ ਵਾਸਤੇ ਬਣਾਈ ਆ? ਗੁਰੂ ਘਰਾਂ ਦਾ ਪ੍ਰਬੰਧ ਸੰਭਾਲਣ ਵਾਸਤੇ ਬਣੀ ਹੋਣ ਚ ਆਉਂਦੀ ਆ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਸੰਭਾਲਣ ਵਾਸਤੇ। ਤੁਸੀਂ ਉਹ ਕਰਦੇ ਕੋਈ ਨਹੀਂ ਹੈਗੇ। ਰੁਪਈਆਂ ਪਿੱਛੇ ਲੜੀ ਜਾਂਦੇ, ਪ੍ਰਧਾਨਗੀਆਂ ਪਿੱਛੇ ਲੜੀ ਜਾਂਦੇ ਹੋ। ਸਾਰੇ ਸਰੂਪ ਉੱਥੋਂ ਗੁਰੂ ਸਾਹਿਬ ਦੇ। ਜਥੇਦਾਰ ਸਾਹਿਬ, ਉਹ ਪਿੰਡ ਹੱਕਦਾਰ ਨਹੀਂ ਹੈਗਾ। ਮਾਲਾ ਪਿੰਡ ਵਾਲੇ ਲੋਕ ਦੁਸ਼ਟ ਪਾਪੀ ਹੋ ਗਏ। ਇੱਕ ਪ੍ਰਧਾਨਗੀ ਦੀ ਖਾਤਰ, ਚੌਧਰ ਦੀ ਖਾਤਰ ਲੜਾਈਆਂ ਕਰਦੇ ਨੇ, ਪੱਗਾਂ ਲਾਹੁੰਦੇ ਨੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਆ, ਉਹਨਾਂ ਨੇ ਕਰੀ ਆ, ਜਾਣ ਬੁੱਝ ਕੇ ਕਰਿਆ ਸਾਰਾ। ਸੀਸੀਟੀਵੀ ਕੈਮਰੇ ਚਾਰ ਦਿਨ ਪਹਿਲਾਂ ਬੰਦ ਕਰਤੇ। ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲਾਇਕ ਨਹੀਂ ਹੈਗੇ ਲੋਕ। ਉਥੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਕਿਸੇ ਸੁਹਿਰਦ ਜਗ੍ਹਾ ਤੇ ਪਹੁੰਚਾਏ ਜਾਣ ਜਿੱਥੇ ਗੁਰੂ ਸਾਹਿਬ ਦਾ ਸਤਿਕਾਰ ਹੋ ਸਕੇ। ਇਹ ਪਾਪੀ ਦੁਸ਼ਟ ਲੋਕ ਨੇ ਜਿਹੜੇ, ਇਹ ਲਾਇਕ ਨਹੀਂ ਹੈਗੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ। ਕਦੋਂ ਕੁ ਤੱਕ ਅਸੀਂ ਸਹੀ ਜਾਵਾਂ, ਕਦੋਂ ਤੱਕ ਸੁਣਨ ਨੂੰ ਮਿਲੂਗਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਪਾੜਦੇ? ਪਹਿਲਾਂ ਤਾਂ ਕਹਿੰਦੇ ਸੁਣਦੇ ਸੀਗੇ ਵੀ ਉਹ ਫਲਾਨਾ ਏਜੰਸੀਆਂ ਦਾ ਕੰਮ ਆ, ਢਿਮਕਿਆਂ ਦਾ ਕੰਮ ਆ। ਹੁਣ ਆਪਸੀ ਰੰਜਿਸ਼ ਖਾਤਰ ਤੁਸੀਂ ਸਾਰੀ ਜਿਹੜਾ ਹੈਗਾ, ਜਿਹੜਾ ਰੰਜਿਸ਼ ਖਾਤਰ ਤੁਸੀਂ ਜਿਹੜਾ ਤੁਸੀਂ ਉਹ ਕਰੀ ਜਾਂਦੇ ਹੋ, ਤੁਸੀਂ ਸ਼ਰਮ ਕਰ ਲਓ, ਸ਼ਰਮ। ਗੁਰੂ ਸਾਹਿਬ ਦਾ ਕਿੱਥੇ ਦੇਣਾ ਦਿਓਗੇ, ਕਿੱਥੇ ਪਾਪ ਭਰੋਗੇ? ਇਹ ਜਿਹਨੂੰ ਸਾਰੀ ਕਾਇਨਾਤ ਨਮਸਕਾਰ ਕਰਦੇ ਸਿਰ ਝੁਕਾਉਂਦੀ ਆ, ਉਹਦੀ ਤੁਸੀਂ ਬੇਅਦਬੀ, ਉਹਦੇ ਅੰਗ ਪਾੜ ਕੇ। ਇਹਨਾਂ ਦੇ ਸਖਤ ਦੋਨੇ ਧਿਰਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਤਾਂ ਹੀ ਭਗਵੰਤ ਮਾਨ ਨੂੰ ਕਹਿੰਦਾ ਸਖਤ ਕਾਨੂੰਨ ਬਣਾ ਦੇ, ਇਹਨਾਂ ਨੂੰ ਫਾਂਸੀ ਤਾਂ ਹੋ ਜੇ। ਜਾਂ ਜਿਹੜੇ ਸਿੱਖ ਲੋਕ ਨੇ ਤੁਸੀਂ ਵੱਢ ਕੇ ਤੇ ਟੰਗ ਦੋ ਜੇ ਉੱਥੇ ਮਿਲਦੇ ਨੂੰ ਇਹੋ ਜਿਹੇ ਲੋਕਾਂ ਨੂੰ। ਆਏ ਦਿਨ ਕੋਈ ਨਾ ਕੋਈ ਬੇਅਦਬੀ ਆਪ ਹੀ ਕਰਦੇ ਰਹਿੰਦੇ ਹੋ, ਕੋਈ ਨਹੀਂ ਕਰਦਾ ਹੈਗਾ। ਸਿਰਫ ਚੌਧਰਾਂ ਦੀ ਖਾਤਰ ਗ੍ਰੰਥੀ ਸਿੰਘ ਵੀ ਕਰਦੇ ਨੇ। ਇਹ ਤੋਂ ਪਹਿਲਾਂ ਵੀ ਹੋਈ ਹੈ, ਗ੍ਰੰਥੀ ਸਿੰਘਾਂ ਨੇ ਕਰੀ ਆ ਆਪਸ ਵਿੱਚ ਲੜਨ ਵਾਸਤੇ, ਰੌਲਾਂ ਵਾਸਤੇ ਉਹ ਵੀ ਕਰਦੇ ਨੇ। ਗੁਰੂ ਘਰ ਦੀਆਂ ਪ੍ਰਧਾਨਗੀਆਂ ਪਿੱਛੇ ਵੀ ਗੁਰੂ ਬੇਅਦਬੀਆਂ ਸੱਤਰ ਪਰਸੈਂਟ ਲੋਕ ਇਹ ਬੇਅਦਬੀਆਂ ਕਰ ਰਹੇ ਨੇ, ਹੋਰ ਨਹੀਂ ਕਰਦਾ। ਕਿਸੇ ਦੀ ਜ਼ਰੂਰਤ ਨਹੀਂ ਵੀ ਜੇ ਕੋਈ ਕਰ ਜੇ, ਜੇ ਕੋਈ ਕਰਦਾ ਉਹਨੂੰ ਟੰਗ ਦੋ ਉੱਥੇ, ਚਾਹੇ ਸਾਡਾ ਚਾਹੇ ਕੋਈ ਆ। ਸ਼ਰਮ ਨਹੀਂ ਆਉਂਦੀ ਤੁਹਾਨੂੰ? ਆ ਟਾਸਕ ਫੋਰਸ ਪੁਲਿਸ ਕਾਹਦੇ ਵਾਸਤੇ ਰੱਖਿਆ ਤੁਸੀਂ? ਟਾਸਕ ਫੋਰਸ ਇਹ ਸਿੱਖਾਂ ਨੂੰ ਕੁੱਟਣ ਵਾਸਤੇ ਆ? ਇਹ ਕਿਉਂ ਨਹੀਂ ਪਹੁੰਚਦੀ? ਮੈਂ ਜਥੇਦਾਰ ਸਾਹਿਬ ਨੂੰ ਬੇਨਤੀ ਕਰਨਾ, ਸਾਰੇ ਗੁਰੂ ਘਰ ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ, ਸਾਰਿਆਂ ਦੇ ਵਿੱਚ ਇਹ ਕੱਲੀ ਡਿਟੇਲ ਹੋਣੀ ਚਾਹੀਦੀ ਆ। ਸ਼੍ਰੋਮਣੀ ਕਮੇਟੀ ਦਾ ਫਰਜ਼ ਬਣਦਾ ਵੀ ਕਿੰਨੇ ਗੁਰੂ ਘਰ ਦੇ ਵਿੱਚ ਉਹ ਸਰੂਪ ਕਿੰਨੇ ਨੇ ਉੱਥੇ, ਕਿੰਨੇ ਸਰੂਪ ਨੇ ਉਸ ਗੁਰੂ ਘਰ ਦੇ ਵਿੱਚ, ਕਿਹੜੇ ਡੇਰੇ 'ਚ ਕਿੰਨੇ ਸਰੂਪ ਪਏ ਨੇ, ਵੇਰਵਾ ਇਹ ਸਾਰਾ ਹੋਣਾ ਚਾਹੀਦਾ ਸਾਰਾ ਕੁਝ। ਇਸ ਕਰਕੇ ਬੇਨਤੀ ਆ ਉਹਨਾਂ ਦੁਸ਼ਟ ਲੋਕਾਂ ਤੇ, ਪ੍ਰਸ਼ਾਸਨ ਨੂੰ ਵੀ ਕਹਿੰਦਾ ਸਖਤ ਕਾਰਵਾਈ ਕਰਕੇ ਉਹਨਾਂ ਸਾਰਿਆਂ ਤੇ ਪਰਚੇ ਦਰਜ ਹੋਣ, ਉਹਨਾਂ ਨੂੰ ਅੰਦਰ ਦਿੱਤਾ ਜਾਵੇ।
ਜਿਨ੍ਹਾਂ ਨੇ ਬੇਅਦਬੀ ਕਰੀ ਆ, ਕਰਾਈ ਆ ਆਪਦੇ ਗੋਲਕਾਂ ਦੀ ਖਾਤਰ, ਪਹਿਰੇਦਾਰ ਕਿਉਂ ਨਹੀਂ ਰੱਖੇ? ਹਰੇਕ ਗੁਰੂ ਘਰ ਦੇ ਵਿੱਚ ਪਹਿਰੇਦਾਰ ਹੋਣਾ ਚਾਹੀਦਾ। ਮੈਂ ਜਥੇਦਾਰ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਿੱਥੇ ਕੋਈ ਪਹਿਰੇਦਾਰ ਨਹੀਂ ਰੱਖਦਾ, ਚਾਹੇ ਕੋਈ ਵੱਡਾ ਛੋਟਾ ਗੁਰਦੁਆਰਾ ਕੋਈ ਵੀ ਆ, ਉਸ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਹਟਾਏ ਜਾਣ। ਇਹ ਲੋਕਾਂ ਨੇ ਨਹੀਂ ਹਟਣਾ। ਇਹਨਾਂ ਨੇ ਪੈਸੇ ਇਕੱਠੇ ਕਰਨੇ ਨੇ ਗੁਰੂ ਦੇ ਨਾਂ ਤੇ, ਧਰਮ ਦੇ ਨਾਂ ਤੇ ਪੈਸੇ ਇਕੱਠੇ ਕਰਨੇ ਨੇ। ਗੁਰੂ ਦੀ ਕੋਈ ਇਹਨਾਂ ਨੂੰ ਮਰਜ਼ਾਦਾ ਦਾ ਨਹੀਂ ਹੈਗਾ, ਕੋਈ ਗੁਰੂ ਦਾ ਇਹਨਾਂ ਨੂੰ ਆਦਰ ਸਤਿਕਾਰ ਦਾ ਨਹੀਂ ਹੈਗਾ ਵੀ ਬੇਅਦਬੀ ਹੋਊ, ਅਸੀਂ ਪਹਿਰੇਦਾਰ ਰੱਖ ਲਈਏ। ਪੈਸੇ ਕੀ ਚੱਟਣੇ ਹੁਣ? ਚੱਟਣਗੇ ਪੈਸੇ ਕੀ ਕਰਨਗੇ ਉਹਨਾਂ ਪੈਸਿਆਂ ਦਾ ਜਿਹੜੇ ਇਕੱਠੇ ਕਰਨ? ਪ੍ਰਧਾਨੀਆਂ ਪਾਸੇ ਲੜਦੇ ਫਿਰਦੇ ਤੇ ਉੱਥੇ ਗੁਰੂ ਸਾਹਿਬ ਦੀ ਤੁਸੀਂ ਨੇ ਬੇਅਦਬੀ ਕਰਤੀ, ਕੀ ਕਰੋਗੇ ਉੱਥੇ ਤੁਸੀਂ ਪੈਸੇ ਇਕੱਠੇ ਕਰਕੇ? ਪਹਿਰੇਦਾਰ ਰੱਖੇ ਹੋਣ, ਬਰਛੇ ਵਿੱਚ ਜੀ ਨਿਹੰਗ ਸਿੰਘ ਰੱਖੇ ਹੋਣ, ਪਤਾ ਲੱਗੇ ਵੀ ਉਹ ਟੰਗਿਆ ਪਿਆ ਉੱਥੇ ਦੁਸ਼ਟ। ਇਸ ਕਰਕੇ ਜਿਹੜੇ ਇਹ ਖਬਰਦਾਰ ਹੋ ਜਾਣਾ, ਇਹ ਸਾਰੀ ਜਥੇਬੰਦੀ ਨੂੰ ਵੀ ਅਪੀਲ ਆ, ਜਥੇਦਾਰ ਸਾਹਿਬਾਨ ਨੂੰ ਵੀ ਇਹ ਅਪੀਲ ਆ ਵੀ ਉੱਥੋਂ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਸਰੂਪ ਹਟਾਏ ਜਾਣ, ਫਿਰ ਗੱਲ ਬਾਣੀ। ਅੱਜ ਵੀ ਰਾਤ ਵੀ ਅਸੀਂ ਸਿੰਘ ਭੇਜੇ ਸੀਗੇ, ਭਾਈ ਰਾਜਦੀਪ ਸਿੰਘ ਰਾਤ ਵੀ ਗਏ ਨੇ, ਸੁਖਦੀਪ ਰਾਤ ਉੱਥੇ ਜਾ ਬੇੜਾ ਲੈ ਕੇ ਉਹਨਾਂ ਨੇ ਸਾਰੀ ਗੱਲਬਾਤ ਕੀਤੀ, ਪ੍ਰਸ਼ਾਸਨ ਨਾਲ ਵੀ ਅਸੀਂ ਗੱਲਬਾਤ ਕੀਤੀ, ਅਸੀਂ ਵੀ ਆ ਪਹੁੰਚਾਂਗੇ ਉੱਥੇ। ਅੱਜ ਵੀ ਫੌਜ ਭੇਜਤੀ ਉੱਥੇ। ਇੱਧਰ ਧਿਆਨ ਮਾਰਿਆ ਕਰੋ ਜਥੇਦਾਰ ਸਾਹਿਬ, ਗੜਗੱਜ ਸਾਹਿਬ, ਨੌ ਦਾ ਤੁਹਾਡਾ ਗੜਗੱਜ ਕਦੋਂ ਗੱਜੋਗੇ? ਫੜ ਕੇ ਬੰਨ੍ਹ ਕੇ ਲੈ ਜਾਓ ਇੱਥੇ ਸਾਰਿਆਂ ਨੂੰ, ਸਾਰੇ ਸਰੂਪ ਉੱਥੋਂ ਹਟਾਓ। ਇਹ ਲੋਕ ਲਾਇਕ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ। ਸਾਰੀਆਂ ਜਥੇਬੰਦੀਆਂ ਸਤਰਕ ਹੋਣ, ਚੜ੍ਹਦੀ ਕਲਾ ਦੇ ਵਿੱਚ ਹੋਣ, ਤਾਂ ਕਿ ਜਿਹੜੇ ਦੁਸ਼ਟ ਲੋਕ ਨੇ ਇਹੋ ਜਿਹੀਆਂ ਕਾਰਵਾਈਆਂ ਆਪ ਹੀ ਕਰਦੇ ਨੇ। ਅਸੀਂ ਕਿਹਨੂੰ ਦੋਸ਼ ਦੇਵਾਂਗੇ? ਸਾਡੇ ਆਪਦੇ ਹੀ ਕਰੀ ਜਾਂਦੇ ਨੇ, ਕੋਈ ਨਹੀਂ ਬਾਹਰੋਂ ਕਰਨ ਆਉਂਦਾ ਹੈਗਾ। ਸਖਤ ਤੋਂ ਸਖਤ ਉਹਨਾਂ ਤੇ ਕਾਰਵਾਈ ਹੋਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਹਟਾਏ ਜਾਣੇ। ਜਥੇਦਾਰ ਸਾਹਿਬ ਨੂੰ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।